ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਸਵੇਰ ਦੇ ਵੱਜ ਚੁੱਕੇ ਨੇ ਪੰਜ ਤੇ ਡੈਡੀ ਕਹਿੰਦੇ ਕਾਕਾ ਜੀ ਤੁਸੀਂ ਜਾਣਾ ਫਗਵਾੜੇ ਪਾਣੀ ਲਾਉਣ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਪਾਣੀ ਲਾ ਜਾਂਦੇ ਹਾਂ। ਤੇ ਚਾਚੇ ਨਾਲ ਹੋ ਗਈ ਸੀ ਰਾਤੀ ਸਲਾਹ ਤੇ ਆਪਾਂ ਮੋਟਰ ਵੱਲ ਚੱਕਿਆ ਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਪਹੁੰਚ ਕੇ ਤੇ ਆਪਾਂ ਫਿਰ ਜਾਣਾ ਸੀਗਾ ਫਗਵਾੜੇ ਪਾਣੀ ਲਾਉਣ ਦੇ ਲਈ। ਤੇ ਜਿੱਦਾਂ ਹੀ ਆਪਾਂ ਬੰਗਿਆਂ ਐਂਟਰ ਕੀਤਾ ਤੇ ਆਪਾਂ ਨੂੰ ਆਪਣੇ ਮਿੱਤਰ ਮਿਲ ਗਏ ਸੀਗੇ ਤੇ ਉਹਨਾਂ ਦੇ ਨਾਲ ਹੀ ਫਿਰ ਆਪਾਂ ਹੌਲੀ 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 ਬਰਾਮ, ਬਰਾਮ ਤੋਂ ਫਗਵਾੜਾ, ਫਗਵਾੜੇ ਤੋਂ ਫਿਰ ਭੁੱਲਾ ਰਾਈ ਦੇ ਪਿੰਡ ਦੇ ਵਿੱਚ ਜਿਹੜੇ ਖੇਤ ਵਾ ਜਿੱਥੇ ਆਲੂ ਲਾਏ ਹੋਏ ਆ, ਆਪਾਂ ਪਹੁੰਚ ਗਏ ਜੀ ਉੱਥੇ। ਸਿੱਧਾ ਬਰਾਮ ਤੋਂ ਬਾਅਦ ਅਤੇ ਆਪਾਂ ਫਗਵਾੜੇ, ਫਗਵਾੜਾ ਬਾਈਪਾਸ ਤੋਂ ਹੁੰਦੇ ਹੁੰਦੇ ਸਿੱਧੇ ਖੇਤਾਂ ਦੇ ਵਿੱਚ ਪਹੁੰਚ ਗਏ ਸੀਗੇ ਆਪਾਂ। ਟਾਈਮ ਹੋ ਗਿਆ ਸੀਗਾ ਉਦੋਂ ਸਾਢੇ ਛੇ ਵੱਜ ਚੁੱਕੇ ਸੀਗੇ ਜਦੋਂ ਆਪਾਂ ਖੇਤਾਂ 'ਚ ਪਹੁੰਚੇ। ਪੰਜ ਦਸ 'ਤੇ ਘਰੋਂ ਤੁਰੇ ਸੀਗੇ ਅਤੇ ਛੇ ਵੱਜ ਕੇ ਵੱਜਣ 'ਚ ਦਸ ਮਿੰਟ ਪਏ ਸੀਗੇ ਅਤੇ ਆਪਾਂ ਫਗਵਾੜੇ ਖੇਤਾਂ ਦੇ ਵਿੱਚ ਪਹੁੰਚ ਕੇ ਅਤੇ ਮੋਟਰ ਦਾ ਪੈਪ ਲਿਆ ਬੰਨ੍ਹ ਅਤੇ ਮੋਟਰ ਦੇ ਉੱਤੇ ਚਲਾ, ਇੱਕ ਪਟਾ ਰਹਿ ਗਿਆ ਸੀ ਭਰਨ ਨੂੰ ਕਿਉਂਕਿ ਬੱਤੀ ਚੱਲ ਗਈ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀਗਾ। ਫਿਰ ਅੱਜ ਹੀ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਉਹ ਹੋਣੀ ਸੀਗੀ ਸ਼ੁਰੂ, ਅਤੇ ਮੈਂ ਕਿਹਾ ਪਹਿਲਾਂ ਦੌੜ ਪਾਣੀ ਲਾ ਕੇ ਅਤੇ ਕੰਮ ਹੋ ਜਾਈਏ ਵਿਹਲੇ। ਫਿਰ ਹੁਣ ਆਪਾਂ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਆਪਾਂ ਪਿੰਡ ਝਿੱਕੇ ਤੋਂ ਮੈਂ ਆਪਣੀ ਘਰ ਵਾਲੀ ਯਾਨੀ ਕਿ ਮੇਰੀ ਵਾਈਫ ਪਰਮਿੰਦਰ ਕੌਰ ਸਰਪੰਚੀ ਦੀ ਇਲੈਕਸ਼ਨ ਅਸੀਂ ਲੜ ਰਹੇ ਹਾਂ। ਪਿੰਡ ਦੇ ਵਿੱਚ, ਪਿੰਡ ਝਿੱਕੇ 'ਚ ਅਸੀਂ ਜਿਹੜੀ ਆ ਸਰਪੰਚੀ ਦੀ ਇਲੈਕਸ਼ਨ ਲੜਨੀ ਮਤਲਬ ਤੈਅ ਹੋ ਚੁੱਕੀ ਹੈ। ਸਰਬਸੰਮਤੀ ਦੇ ਲਈ ਹੱਥ ਵਧਾਉਣ ਲਈ ਗਏ ਸੀਗੇ, ਪਰ ਅਗਲਿਆਂ ਨੇ ਸਾਨੂੰ ਸਾਫ਼ ਜਿਹੜਾ ਮਨ੍ਹਾ ਕਰ ਦਿੱਤਾ ਕਿ ਅਸੀਂ ਆਪਣਾ ਉਮੀਦਵਾਰ ਐਲਾਨ ਦਿੱਤਾ ਅਤੇ ਫਿਰ ਆਪਾਂ ਚੁੱਪ ਕਰਕੇ ਉੱਥੋਂ ਵਾਪਸ ਆਪਣੇ ਘਰੇ ਆ ਗਏ। ਅਤੇ ਇਹ ਰਾਏ ਕੀਤੀ ਗਈ ਕਿ ਜਿਹੜੀ ਸਰਪੰਚੀ ਦੀ ਇਲੈਕਸ਼ਨ ਆ ਉਹ ਲੜਾਂਗੇ, ਲੜਾਂਗੇ, ਜ਼ਰੂਰ ਲੜਾਂਗੇ। ਬਸ ਉਹ ਸਾਡਾ ਆਪਣਾ ਪਰਸਨਲ ਮਸਲਾ ਵਾ, ਕਿਸੇ ਪਾਰਟੀ ਵੱਲੋਂ ਨਹੀਂ ਅਸੀਂ ਲੜ ਰਹੇ, ਨਾ ਕਿਸੇ ਨੂੰ ਅਸੀਂ ਦਾਰੂ ਦੇਵਾਂਗੇ, ਨਾ ਕਿਸੇ ਨੂੰ ਅਸੀਂ ਕੁਛ ਵੀ ਇੱਦਾਂ ਦਾ ਲਾਲਚ। ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਵੋਟਾਂ ਪਾਉਣੀਆਂ ਹੋਈਆਂ, ਤੁਸੀਂ ਸਾਨੂੰ ਵੋਟਾਂ ਪਾ ਸਕਦੇ ਹੋ। ਤੁਹਾਡੇ ਕੰਮਾਂ ਨੂੰ ਪਹਿਲ ਦਿੱਤੀ ਜਾਊਗੀ ਜੇਕਰ ਅਸੀਂ ਜਿੱਤਦੇ ਹਾਂ। ਹਾਰ ਜਿੱਤ ਉਸ ਪਰਮਾਤਮਾ ਦੇ ਹੱਥ ਵਿੱਚ ਵਾ, ਠੀਕ ਹੈ ਜੀ। ਕੋਈ ਕਿਸੇ ਨੂੰ ਹਰਾ ਨਹੀਂ ਸਕਦਾ, ਕੋਈ ਕਿਸੇ ਨੂੰ ਜਿਤਾ ਨਹੀਂ ਸਕਦਾ, ਉਹ ਪਰਮਾਤਮਾ ਨੇ ਹੱਥ ਵੱਸ ਆ। ਜਿਹੜੇ ਵੀ ਹਾਰ ਜਿੱਤ ਆ ਉਹ ਜਿਹੜੀ ਪਰਮਾਤਮਾ ਨੇ ਤੈਅ ਕਰਨੀ ਆ, ਜਾਂ ਪਿੰਡ ਦੇ ਲੋਕਾਂ ਨੇ, ਵੋਟਰਾਂ ਦਾ ਜਿਹੜਾ ਬਹੁਤ ਵੱਡਾ ਰੁਝਾਨ ਹੁੰਦਾ ਪਿੰਡ ਦੇ ਵਿੱਚ, ਸਰਪੰਚ ਕਿਹੋ ਜਿਹਾ ਚਾਹੀਦਾ, ਪੜ੍ਹਿਓ ਲਿਖਿਓ ਅਤੇ ਤੁਹਾਡੇ ਨਾਲ ਹਰੇਕ ਥਾਂ 'ਤੇ ਘੁੰਮ ਕੇ ਤੁਹਾਡਾ। ਮੈਂ ਸ਼ਾਇਦ ਕਿਸੇ ਥਾਂ 'ਤੇ ਗਲਤ ਵੀ ਹੋ ਸਕਦਾ, ਪਰ ਮੈਂ ਕੋਈ ਵੀ ਕਸਰ ਜਾਂ ਨਾ ਮੇਰੀ ਘਰ ਵਾਲੀ ਅਸੀਂ ਤੁਹਾਡੀ ਸੇਵਾ ਦੇ ਵਿੱਚ ਜਿਹੜਾ ਦਿਨ ਭਰ ਲੱਗੇ ਰਵਾਂਗੇ। ਤੁਸੀਂ ਕਦੇ ਵੀ ਸਾਡੇ ਘਰ ਵਿੱਚ ਆ ਸਕਦੇ ਹੋ। ਅਸੀਂ ਕਦੇ ਵੀ, ਤੁਸੀਂ ਭਾਵੇਂ ਸਾਨੂੰ ਵੋਟ ਪਾਓ ਚਾਹੇ ਨਾ ਪਾਇਓ, ਪਰ ਫਿਰ ਵੀ ਤੁਸੀਂ ਕੰਮ ਕਰਾਉਣ ਲਈ ਸਾਡੇ ਘਰ ਦੇ ਵਿੱਚ ਜਿਹੜਾ ਸ਼ਿਰਕਤ ਕਰ ਸਕਦੇ ਹੋ, ਕੋਈ ਇੱਦਾਂ ਦਾ ਚੱਕਰ ਨਹੀਂ। ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਪਿੰਡ ਦੀ VOTING ਆ ਉਹ ਕੀਤੀ ਜਾਵੇ। ਕਿਸੇ ਦੇ ਦਬਾਅ ਹੇਠ ਆ ਕੇ ਜਾਂ ਦਾਰੂ ਵੰਡ ਕੇ ਸਰਪੰਚ ਬਣਨਾ ਤਾਂ ਬਹੁਤ ਸੌਖਾ, ਜੇ ਇਲੈਕਸ਼ਨ ਲੜਨੀ ਆ ਤਾਂ ਸਾਫ਼ ਸੁਥਰੀ ਜਿਹੜੀ ਪਿੰਡ ਦੇ ਵਿੱਚ ਇਲੈਕਸ਼ਨ ਆ। ਇੱਕ ਗੱਲ ਦਾ ਮੈਂ ਵਾਅਦਾ ਕਰਦਾ ਕਿ ਪਿੰਡ ਦੇ ਵਿੱਚ ਇੱਕ ਪੈਲਸ ਅਤੇ ਪਿੰਡ ਦੇ ਵਿੱਚ ਇੱਕ ਵੀ ਬੰਦਾ ਨਸ਼ਾ ਵੇਚਣ ਵਾਲਾ ਮੈਂ ਪਿੰਡ ਦੇ ਵਿੱਚ ਰਹਿਣ ਨਹੀਂ ਦਊਂਗਾ। ਇਹ ਮੇਰਾ ਪ੍ਰੋਮਿਸ ਆ, ਚਾਹੇ ਜੋ ਮਰਜ਼ੀ ਹੋ ਜਾਵੇ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।